ਸਬਜ਼ੀ ਹਰ ਜੀਅ ਦੀ ਆਪਣੀ ਆਪਣੀ ਪਸੰਦ ਹੈ, ਪਰ ਸਬਜ਼ੀ ਹਰ ਘਰ ਪਰਿਵਾਰ ਦੀ ਲੋੜ ਹੁੰਦੀ ਹੈ ਤੇ ਲੋੜ ਮੁਤਾਬਕ ਬਹੁਤ ਗਿਣਤੀ ਵਿੱਚ ਲੋਕ ਥੋੜ੍ਹੀ ਥੋੜ੍ਹੀ ਆਪਣੀ ਸਬਜ਼ੀ ਨੂੰ ਪੈਦਾ ਕਰਨਾ ਪਸੰਦ ਕਰਦੇ ਹਨ। ਉਹ ਇਸ ਕਰਕੇ ਕਿ ਪੈਸਟੀਸਾਈਡ ਜ਼ਹਿਰੀਲੇ ਰਸਾਇਣਾਂ ਤੋਂ ਤਿਆਰ ਸਬਜ਼ੀ ਖਾਣਾ ਨਹੀਂ ਚਾਹੁੰਦੇ। ਪਰ ਜਦੋਂ ਤਿਆਰ ਸਬਜ਼ੀ ਬਰਬਾਦ ਹੋ ਜਾਵੇ ਫਿਰ ਕਾਰਨ ਵੀ ਸਮਝ ਨਾ ਆਵੇ, ਉਸ ਸਮੇਂ ਕੀਤੀ ਹੋਈ ਮਿਹਨਤ ਮਿੱਟੀ ਹੋ ਜਾਂਦੀ ਹੈ। ਇਹ ਘਟਨਾ ਆਪ ਨਾਲ ਵੀ ਵਾਪਰ ਸਕਦੀ ਹੈ। ਜੇਕਰ ਤੁਸੀਂ ਵੀ ਸਬਜ਼ੀ ਬੀਜਣ ਦੇ ਸ਼ੌਕੀਨ ਹੋ ਤੇ ਇਹ ਨਿਊਜ਼ ਆਪ ਵਾਸਤੇ ਵੀ ਦੇਖਣੀ ਜ਼ਰੂਰੀ ਹੈ। ਘਰ ਦੇ ਨਾਲ ਬੀਜੀ ਹੋਈ 4-5 ਮਰਲੇ ਥਾਂ ਭਿੰਡੀਆਂ, ਕੱਦੂ, ਅੱਲਾਂ, ਹਲਵਾ, ਬੇਗਨ ਅਚਾਰ ਵਾਸਤੇ ਸਵਾਂਝਣਾ ਸ਼ਾਮ ਦੇ ਸਮੇਂ ਬਿਲਕੁਲ ਸਹੀ ਸਲਾਮਤ ਸੀ। ਜਦੋਂ ਸਵੇਰੇ 7 ਵਜੇ ਸਬਜ਼ੀ ਦੇਖੀ ਤੇ ਸਾਰੀ ਹੀ ਪੂਰੀ ਤਰ੍ਹਾਂ ਕੁਮਲਾਈ ਹੋਈ ਸੀ, ਜਿਵੇਂ ਕਿ ਇਸ ਨੂੰ ਕੋਈ ਨਦੀਨ ਨਾਸ਼ਕ ਦਵਾਈ ਦੀ ਸਪਰੇਅ ਕੀਤੀ ਗਈ ਹੋਵੇ। ਇਸ ਨਾਲ ਗੰਢੇ, ਟਮਾਟਰ, ਸ਼ਿਮਲਾ ਮਿਰਚ, ਹਰੀ ਮਿਰਚ, ਚਾਰ ਪੰਜ ਬੂਟੇ ਬੈਂਗਣ ਦੇ ਅਲੱਗ ਸਨ ਜੋ ਬਿਲਕੁਲ ਸਹੀ ਸਲਾਮਤ ਹਨ, ਪਰ ਕਾਰਨ ਕੋਈ ਵੀ ਸਮਝ ਨਹੀਂ ਆਇਆ। ਜੜ੍ਹਾਂ ਪੁੱਟ ਕੇ ਦੇਖਣ ਤੇ ਵੀ ਸਮੱਸਿਆ ਸਾਹਮਣੇ ਨਹੀਂ ਆਈ। ਆਪ ਵੀ ਸਾਵਧਾਨ ਰਹੀਏ। ਤੁਸੀਂ ਜੁੜੇ ਰਹੋ Public Crime News ਦੇ ਨਾਲ। ਮੈਂ ਕਿਰਪਾਲ ਸਿੰਘ ਛਿੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।